ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਦੋਂ ਥਾਣਾ ਘਰਿੰਡਾ ਦੀ ਟੀਮ ਨੇ ਕੈਨੇਡਾ ਤੋਂ ਇੱਕ ਮਹੀਨੇ ਪਹਿਲਾਂ ਵਾਪਸ ਆਏ ਨੌਜਵਾਨ ਨੂੰ ਗ੍ਰਿਫਤਾਰ ਕਰਦੇ ਹੋਏ ਉਸ ਦੇ ਕਬਜ਼ੇ ਤੋਂ ਵੱਡੀ ਮਾਤਰਾ ਵਿੱਚ ਹਥਿਆਰ ਤੇ ਗੋਲਾ ਬਰੂਦ ਬਰਾਮਦ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਡੀ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਆਰੋਪੀ ਦੀ ਪਹਿਚਾਣ ਅਮਰਬੀਰ ਸਿੰਘ ਉਰਫ ਅਮਰ ਦੇ ਰੂਪ ਵਿੱਚ ਹੋਈ ਹੈ। ਪੁਲਿਸ ਅਧਿਕਾਰੀ ਮੁਤਾਬਕ 8 ਅਕਤੂਬਰ ਨੂੰ ਸਪੈਸ਼ਲ ਸੈੱਲ ਅੰਮ੍ਰਿਤਸਰ ਦਿਹਾਤੀ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਕਾਰਵਾਈ ਦੌਰਾਨ ਦੋ ਨਾਬਾਲਗ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਸਮੇਂ ਉਹਨਾਂ ਕੋਲੋਂ ਤਿੰਨ ਪਿਸਤੌਲ, ਚਾਰ ਮੈਗਜ਼ੀਨ, 10 ਜਿੰਦਾ ਰੌਂਦ ਅਤੇ ਇੱਕ ਬਿਨਾਂ ਨੰਬਰ ਮੋਟਰਸਾਈਕਲ ਬਰਾਮਦ ਕੀਤਾ ਗਿਆ। ਉਸੇ ਮਾਮਲੇ ਦੀ ਜਾਂਚ ਦੌਰਾਨ ਪੁਲਿਸ ਨੇ ਅਮਰਬੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਇੱਕ ਮਹੀਨੇ ਪਹਿਲਾਂ ਕੈਨੇਡਾ ਤੋਂ ਵਾਪਸ ਆਇਆ। ਜਾਂਚ ਦੌਰਾਨ ਖੁਲਾਸਾ ਹੋਇਆ ਕਿ ਉਸ ਦਾ ਪਾਕਿਸਤਾਨ ਸਮਗਲਰਾਂ ਨਾਲ ਸੰਪਰਕ ਹਨ ਅਤੇ ਉਹ ਪੰਜਾਬ ਵਿੱਚ ਹਥਿਆਰਾਂ ਦੀ ਸਪਲਾਈ ਦੀ ਯੋਜਨਾ ਬਣਾ ਰਿਹਾ ਸੀ। ਪੁਲਿਸ ਨੇ ਹੁਣ ਤੱਕ ਕੁੱਲ ਨੌ ਪਿਸਤੌਲ, 30 ਬੋਰ, 101 ਜਿੰਦਾ ਰੌਂਦ, 30 ਬੋਰ, 20 ਜਿੰਦਾ ਰੌਂਦ, 9 MM, 11 ਮੈਗਜ਼ੀਨ, ਦੋ ਵਾਹਨ ਅਤੇ ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਹਨ। ਪੁਲਿਸ ਅੱਗੇ ਦੀ ਜਾਂਚ ਕਰ ਰਹੀ ਹੈ।
ਡੀਐਸਪੀ ਡੀ ਸੁਪਰਵਿਜ਼ਨ 'ਚ ਹੈ। ਇਹਨਾਂ ਨੂੰ ਇੱਕ ਬੜਾ ਸਫਲਤਾ ਮਿਲਿਆ ਹੈ। ਇੱਕ ਹਫਤੇ 'ਚ ਇਹਨਾਂ ਦਾ ਚੱਲ ਰਿਹਾ ਸੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਜੀ। ਐਫਆਈਆਰ ਨੰਬਰ 312 ਰਜਿਸਟਰ ਹੋਇਆ ਸੀ ਥਾਣਾ ਘਰਿੰਡਾ 'ਚ 8/10/25 ਨੂੰ। ਉਹਦੇ 'ਚ ਰਿਕਵਰੀ ਹੋਇਆ ਸੀ ਤਿੰਨ ਪਿਸਟਲ, ਚਾਰ ਮੈਗਜ਼ੀਨ, 8 ਮੋਟਰਸਾਈਕਲ ਤੇ 10 ਲਾਈਵ ਕਾਰਟ੍ਰਿਜਸ ਰਿਕਵਰੀ ਹੋਇਆ ਸੀ ਜੀ। ਦੋ ਬੰਦੇ ਪ੍ਰਭਜੀਤ ਸਿੰਘ ਤੇ ਜਸ਼ਨਦੀਪ ਸਿੰਘ, ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਘਰਿੰਡਾ ਦੇ, ਤੇ ਇਹਨਾਂ ਤੋਂ ਇਹ ਰਿਕਵਰੀ ਹੋਇਆ ਸੀ। ਦੋਨੋਂ ਦਾ ਜੁਵੈਨਾਈਲ ਤੇ ਦੋਨੋਂ ਉਮਰ 17 ਸਾਲ ਦੀ ਹੈ। ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨਵੈਸਟੀਗੇਸ਼ਨ ਕਰਤੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ 6 ਪਿਸਟਲ, 51 live cartridges, 20 live cartridges 9 mm ਦੀ ਤੇ 11 ਮੈਗਜ਼ੀਨਸ। ਇਹ ਹੋਇਆ ਹੈ ਇੱਕ ਔਰ ਤਰਸਿੱਕਾ ਪਿੰਡ ਦਾ ਰਹਿਣ ਵਾਲਾ ਅਮਰਵੀਰ ਸਿੰਘ ਐਲੀਅਸ ਅਮਰ, ਇਹਨਾਂ ਦਾ ਘਰ ਤੋਂ ਹੋਇਆ ਸੀ। ਇਹ ਅਮਰਵੀਰ ਰਹਿੰਦਾ ਹੁੰਦਾ ਸੀ ਕੈਨੇਡਾ 'ਚ। ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ ਇੱਕ ਮਹੀਨੇ ਪਹਿਲੇ ਤੇ ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ। ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹੈ, ਤਿੰਨੋਂ ਹੈ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ, ਸਾਰੇ ਤਿੰਨੋਂ ਨਵੇਂ ਹੈ ਤੇ ਫਰਦਰ ਇਨਵੈਸਟੀਗੇਸ਼ਨ ਔਨ ਹੈ। ਤਾਂ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ, ਜੋ ਇਹਨਾਂ ਨੂੰ ਇਹ ਪਿਸਟਲਸ ਭੇਜਦੇ ਹੁੰਦੇ ਸੀ, ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ is on ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ ਕਿਹੜੇ ਪਾਰਸਲਸ ਭੇਜੇ, ਕਿਹਨੂੰ ਭੇਜੇ।
ਸਰ, ਜਿਹੜੇ ਇੰਨੇ ਮੈਗਜ਼ੀਨ ਫੜੇ ਗਏ ਨੇ, ਕੀ ਇਹਨਾਂ ਕੋਲ ਹਥਿਆਰ ਪਹਿਲੇ ਤੇ ਅਵੇਲੇਬਲ ਸਨ?
ਜੀ?
ਜਿਹੜੇ ਮੈਗਜ਼ੀਨ ਇਹਨਾਂ ਕੋਲ ਫੜੇ ਗਏ ਨੇ, ਕੀ ਇਹ ਹਥਿਆਰ ਪਹਿਲੇ ਅਵੇਲੇਬਲ ਸੀ?
ਇਹਨਾਂ ਦਾ ਜੀ ਹੁਣ ਤੱਕ 9 ਪਿਸਟਲਸ ਰਿਕਵਰੀ ਹੋਇਆ ਹੈ, ਅੱਗੇ ਵੀ ਚੱਲ ਹੀ ਰਿਹਾ ਹੈ। ਤਾਂ ਇਹਨਾਂ ਦਾ ਜੋ ਮੈਗਜ਼ੀਨਸ ਫੜਿਆ ਗਿਆ, ਜੋ ਕਾਰਟ੍ਰਿਜਸ ਫੜਿਆ ਗਿਆ, ਦੋਨੋਂ 'ਚ ਇਹਨਾਂ ਦੇ ਕੋਲ ਔਰ ਹੁਣ ਤੱਕ ਪਿਸਟਲਸ ਨਹੀਂ ਮਿਲਿਆ, ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇੰਨਾ ਵੱਡੇ ਲੈਵਲ ਤੇ ਕਿਉਂ ਲਿਆ ਰਹੇ ਸੀ ਕਾਰਟ੍ਰਿਜਸ।
ਸਰ, ਇਹਦਾ ਕਿੰਗਪਿਨ ਕੌਣ ਸੀ ਸਰ?
ਲੜਕਾ ਜਿਹੜਾ ਬਾਹਰੋਂ ਆਇਆ ਸਰ,
ਜਿਹੜਾ ਅਮਰਵੀਰ ਸੀ, ਕੀ ਉਹ ਇਹਦਾ ਕਿੰਗਪਿਨ ਸੀ ਜਾਂ ਜਿਹੜੇ ਇੱਥੋਂ ਪਹਿਲਾਂ ਗ੍ਰਿਫਤਾਰ ਕੀਤੇ ਉਹ?
ਤਿੰਨੋਂ ਨਵੇਂ ਹੈ ਜੀ, ਜਿੰਨਾ ਤੁਹਾਨੂੰ ਪਹਿਲੇ ਕਿਹਾ ਸੀ। ਜਿਹੜਾ ਪਹਿਲਾ ਜੋ ਦੌਕੇ ਪਿੰਡ ਵਾਲੇ ਦੋਨੋਂ ਮੁੰਡੇ 17 ਸਾਲ ਦੇ ਹੀ ਹੈ, ਪ੍ਰਭਜੀਤ, ਜਸ਼ਨਦੀਪ। ਦੂਜਾ ਜੋ ਅਮਰਵੀਰ ਹੈ, ਹੁਣੇ ਆਇਆ ਸੀ ਕੈਨੇਡਾ ਤੋਂ, ਇੱਕ ਹਫਤੇ ਇੱਕ ਮਹੀਨੇ ਹੋਇਆ ਸੀ। ਇਹਨਾਂ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ।
ਸਰ, ਇਹਨਾਂ
ਤੋ ਇਹਨਾਂ ਦੇ ਐਕਚੁਅਲ ਜੋ ਜੋ ਭੇਜ ਰਹੇ ਸੀ, ਇਹ ਬਾਹਰ ਹੀ ਬੈਠੇ ਹੈ, ਇਹ ਪਾਂਡੀ ਹੈ।
ਸਰ, ਕੈਨੇਡਾ 'ਚ ਹੀ ਇਹਨਾਂ ਦੇ ਲਿੰਕ ਬਣੇ ਸੀ ਪਾਕਿਸਤਾਨੀ ਸਮਗਲਰਾਂ ਦੇ ਨਾਲ ਜਾਂ ਕਿਸ ਤਰੀਕੇ ਉਹਨਾਂ ਦੇ ਰਾਬਤੇ?
ਉਹ ਇਨਵੈਸਟੀਗੇਸ਼ਨ ਔਨ, ਕੈਨੇਡਾ 'ਚ ਹੁਣ ਤੱਕ ਕੋਈ ਸਾਹਮਣੇ ਨਹੀਂ ਆਇਆ। ਤਫਤੀਸ਼ ਔਨ ਹੈ ਕਿ ਇਹ ਕੈਨੇਡਾ 'ਚ ਕੀ ਕਰਦਾ ਹੁੰਦਾ ਸੀ, ਕਿ ਇਹ ਵਾਪਸ ਕਿਉਂ ਆਇਆ, ਡਿਪੋਰਟ ਹੋਇਆ ਸੀ ਕਿ ਨਹੀਂ, ਸਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ
ਇਹਦੇ ਘਰਦਿਆਂ ਨੂੰ ਸਰ ਪਤਾ ਸੀ?
ਸਰ, ਕੱਲਾ ਕੱਲਾ ਹੀ ਕੈਨੇਡਾ ਗਿਆ ਸੀ? ਜਿਹੜੇ ਜਿਹੜੇ ਦੋ ਜ਼ਮੀਨਾਂ ਦੇ ਫੜੇ, ਉਹ ਵੀ ਕੈਨੇਡਾ ਹੋ ਕੇ ਆਏ?
ਨਹੀਂ ਜੀ, ਇਕੱਲਾ ਅਮਰਵੀਰ ਇਕੱਲਾ ਕੈਨੇਡਾ 'ਚ, ਬਾਕੀ ਦੋਨੋਂ ਇੱਥੇ ਹੀ ਹੈ ਜੀ, ਲੋਕਲ ਹੀ ਹੈ।
ਸਰ, ਇਹਦੇ ਘਰਦਿਆਂ ਨੂੰ ਪਤਾ ਸੀ ਕਿ ਆਇਆ ਕੈਨੇਡਾ ਤੋਂ? ਇਹਦੇ ਘਰ ਵਾਲਿਆਂ ਨੂੰ ਸਰ ਪਤਾ ਸੀ ਕਿ ਮੈਂ ਕੈਨੇਡਾ ਤੋਂ ਆਇਆ ਹੈ?
ਹਾਂਜੀ, ਉਹ ਤਾਂ ਇਨਵੈਸਟੀਗੇਸ਼ਨ is on ਕਿ ਉਹ ਕਿਉਂ ਆਇਆ ਹੈ ਪਹਿਲੇ।
ਸਰ, ਇਹ ਤਿੰਨੇ ਆਪਸ 'ਚ ਇਹਨਾਂ ਦਾ ਕੀ ਸੰਬੰਧ ਸੀ, ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਮਿਲੇ ਸੀ?
ਪ੍ਰਭਜੀਤ, ਜਸ਼ਨ ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਹੀ ਹੈ। ਇਹ ਜਿਹੜਾ ਅਮਰਵੀਰ ਹੈ, ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨ ਹੈਂਡਲਰ।
ਕੀ ਮਕਸਦ ਕੀ ਸੀ ਸਰ ਇਹਨਾਂ ਦਾ ਇਹਨਾਂ ਹਥਿਆਰ ਜਮ੍ਹਾਂ ਕਰਨ ਦਾ?
ਇਹ ਫਿਲਹਾਲ ਪਾਂਡੀ ਜੀ, ਉਹ ਵੀ ਇਨਵੈਸਟੀਗੇਸ਼ਨ is on ਕਿ ਇਹ ਕਿਹਨੂੰ ਦੇਣੇ ਵਾਲੇ ਸੀ ਤੇ ਫੋਰਨ ਵਾਲਾ ਮੁੰਡਾ ਕਿਹਨੂੰ ਨੂੰ ਕੰਟੈਕਟ ਕਰਵਾ ਰਹੇ ਸੀ ਤੇ ਇਹ ਕਿੱਥੇ ਜਾ ਕੇ ਜਮ੍ਹਾਂ ਹੋ ਰਿਹਾ ਸੀ। ਉਹ ਵੀ ਇਨਵੈਸਟੀਗੇਸ਼ਨ is on, hopefully 2-3 ਦਿਨ 'ਚ ਹੋ ਜਾਏਗਾ ਉਹ ਵੀ।
सर, कुछ सामने आया कि जैसे जो हथियार सामने आ रहे हैं, उन्होंने कुछ यूज़ करना हो, कुछ बोला?
ਉਹ ਇਨਵੈਸਟੀਗੇਸ਼ਨ ਔਨ ਜੀ, ਗੈਂਗਸਟਰ ਐਂਗਲ ਵੀ ਆ ਰਿਹਾ, ਪਰ ਆਪਾਂ ਫਿਲਹਾਲ ਉਹ ਡਿਸਕਲੋਜ਼ ਨਾ ਕਰੀਏ ਤੇ ਆਪਾਂ ਜੋ ਅਗਲੇ ਪ੍ਰੈਸ ਬਰੀਫਿੰਗ ਸ਼ਾਇਦ hopefully you will get better information.
Sir, total recovery ਕਿੰਨੀ ਹੋਈ ਹੈ?
ਹੁਣ ਤੱਕ ਜੀ ਰਿਕਵਰੀ ਹੋਇਆ 9 ਪਿਸਟਲਸ, 9 ਪਿਸਟਲਸ ਹੋਇਆ, 101 ਲਾਈਵ ਕਾਰਟ੍ਰਿਜਸ ਮਿਲਿਆ ਹੈ, 20 ਲਾਈਵ ਕਾਰਟ੍ਰਿਜਸ ਮਿਲਿਆ, 9 MM ਦੀ 11 ਮੈਗਜ਼ੀਨਸ, ਦੋ ਗੱਡੀਆਂ ਤੇ 3 ਮੋਬਾਈਲ ਫੋਨਸ।
ਸਰ, ਹੋਰ ਵੀ ਇਹਨਾਂ ਦੇ ਸੰਪਰਕ 'ਚ ਹੈਗੇ ਆ ਕੋਈ ਜਿਹਨਾਂ ਦੀ?
ਹਾਂਜੀ, ਹੋਰ ਵੀ ਹੈ, ਉਹ ਵੀ ਇਨਵੈਸਟੀਗੇਸ਼ਨ is on, ਆਪਣਾ ਟੀਮ is also
sir, ਉਮਰ ਦੇ ਪੜ੍ਹੇ ਲਿਖੇ ਕਿੰਨੇ ਨੇ?
ਜੀ।
ਸਰ, ਇਹ ਸਟੱਡੀ ਕਿਤਨੀ ਹੈ, ਉਮਰ ਏਜ ਕਿਤਨੀ ਹੈ?
ਜੀ, ਅਮਰ ਦੀ ਏਜ ਜੀ 24 ਸਾਲ ਦੀ ਹੈ ਜੀ।